ਨੇਹਾ ਜੀ, ਬਾਹਰ ਹੋ ਜਾਓ। ਆਓ ਸਿਮਰਨ, ਦੇਖਦੇ ਹਾਂ ਕੀ ਕਰਦੀ ਆ। ਸਿਮਰਨ, ਤੂੰ ਵੀ ਬਾਹਰ ਹੋ ਜਾ। ਇਹ ਨਾ 500 ਰੁਪਏ ਦੀ ਕੀਮਤ ਹੈ ਇਹਦੀ, 500। ਕਿੰਨੀ?
500।
500। ਬਾਹਰ ਹੋ ਜਾਓ। ਜਿੱਤਣ ਵਾਲੇ ਨੂੰ 500 ਰੁਪਇਆ ਇਨਾਮ।
ਲਓ ਜੀ।
ਨਹੀਂ ਜੀ, ਬੜੀ ਹੀ ਅਦਭੁਤ ਪੇਸ਼ਕਸ਼ ਕੀਤੀ ਆ। ਲਓ ਜੀ, ਅੱਜ ਦੀ ਪਹਿਲੀ ਵਿਨਰ ਸਾਡੀ ਨੇਹਾ।
ਵਾਹ ਜੀ ਵਾਹ, ਕੀ ਬਾਤ ਹੈ ਜੀ। ਨੇਹਾ ਨੂੰ ਇਨਾਮ ਦਿੱਤਾ ਜਾਵੇ।
ਨੇਹਾ ਨੂੰ 2500 ਰੁਪਈਆ ਅਸਲੀ ਦਿੱਤਾ ਜਾਏਗਾ, ਕੋਈ ਨਕਲੀ ਨਹੀਂ। ਲੈ ਨੇਹਾ, ਹੁਣ ਤੂੰ ਇਹ ਨਹੀਂ ਫ੍ਰੀ ਭੈਣ ਜੀ, ਇਹਨੂੰ ਆਪਾਂ ਬਾਹਰ ਕੱਢਦਾ ਨਹੀਂ, ਕਿਉਂਕਿ ਇਹਦੇ 'ਚ ਬੜਾ ਹੀ ਘੈਂਟ ਕੰਮ ਆ।
ਨੇਹਾ ਗੇਮ ਚੋਂ ਬਾਹਰ।
ਇਹ ਆਪਾਂ ਪ੍ਰੋਡਕਟ ਨੂੰ ਆਪਾਂ ਬਾਹਰ ਨਹੀਂ ਕੱਢਾਂਗੇ। ਚੱਲ ਵੀ ਸਿਮਰਨ। ਸਿਮਰਨ ਨੇ ਬਹੁਤ ਹੀ ਭੈੜਾ ਖੇਡਿਆ, ਬਾਹਰ ਹੋ ਜਾ। ਨਾਲ ਦੀ ਨਾਲ ਹੀ
ਭਾਜੀ ਮਾਈਕ ਮਾਈਕ।
ਆਸ਼ੂ ਦੀਦੀ ਜਿੱਤ ਗਏ, ਜਿੱਤ ਗਏ ਮਤਲਬ।
ਵਾਹ ਜੀ ਵਾਹ।
ਆਸ਼ੂ ਭੈਣ ਜੀ ਨੇ 500 ਰੁਪਈਆ ਵੀ ਜਿੱਤ ਲਿਆ, ਪੂਰਾ 500। ਲਓ ਜੀ,
ਭਰਾ ਜਿੱਤ ਗਏ।
ਦੋਨੇ ਜਾਣੇ ਜਿੱਤ ਜਾਓ, ਫਿਰ ਦੇਖਦੇ ਹਾਂ।
ਲਓ ਜੀ।
ਜਾਓ ਜੀ, ਜਾਓ ਜੀ। ਬੜੀ ਨੀਟ ਤੇ ਸਾਫ਼ ਜੀ ਗੇਮ ਆਪਣੀ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਬਾਬਾ ਜੀ ਜਾਓ,
ਯਾਰ।
ਇਹ ਜਾਓ, ਪਿਆਰ ਨਾਲ ਰੱਖੋ, ਨੋਟ ਥੱਲੇ ਡਿੱਗਦੇ ਪਏ, ਲక్ష్ਮੀ ਥੱਲੇ ਡਿੱਗਦੀ ਹੈ ਨਾ ਜੀ। ਜਾਓ ਜੀ, ਬੰਦੇ ਦੋ ਨੇ, ਨੋਟ ਤਿੰਨ ਨੇ, ਕਨਫਿਊਜ਼ਨ ਬਹੁਤ ਨੇ। ਜਾਓ ਜੀ। ਇਹ ਬਾਬਾ ਜੀ ਜਾਓ ਜੀ,
ਓਏ ਯਾਰ, ਮੈਂ ਕਿਹਾ ਕਿਤੇ ਜਿੱਤ ਗਿਆ ਮੈਂ।
ਤੁਸੀਂ ਵੀ ਜਾਓ ਜੀ। ਇਹ ਰੱਖਿਆ ਬਾਬਾ ਜੀ ਪਹਿਲੇ, ਦੂਜੇ, ਤੀਜੇ, ਚੌਥੇ, ਕਿੱਥੇ ਰੱਖੇ ਤੁਸੀਂ?
ਤੀਜੇ ਤੇ।
ਫਿਰ ਤੁਸੀਂ ਆ ਜਾਓ ਜੀ।
ਵਾਹ ਜੀ ਵਾਹ,
ਜੇ ਬਾਬਾ ਜੀ ਨੇ ਤੀਜੇ ਤੇ ਰੱਖਿਆ ਤਾਂ ਬਾਬਾ ਜੀ ਇਹ 2500 ਦਾ ਨੋਟ ਜਿੱਤਣਗੇ।
ਕੀ ਬਾਤ ਹੈ ਜੀ, ਮੈਂ ਵੀ ਜਿੱਤ ਗਿਆ 500।
500, ਬਾਬਾ ਜੀ ਵੀ 500। ਇਸ ਵਾਰੀ ਦੇ ਵਿੱਚ ਸਿਮਰਨ ਜਿੱਤ ਜਾਂਦੀ ਆ, ਫਿਰ ਅਗਲਿਆਂ ਨੂੰ ਮੌਕਾ ਨਾਲ ਦੀ ਨਾਲ ਚਾਰਾਂ ਨੂੰ ਦੁਬਾਰਾ ਮਿਲੂਗਾ 500 ਰੁਪਿਆ ਹੋਰ ਜਿੱਤਣ ਦਾ। ਆਓ ਜੀ ਸਿਮਰਨ ਜੀ, ਬੜਾ ਸੋਚ ਸਮਝ ਕੇ ਚੱਲੋ, ਬਹੁਤ ਜ਼ਿਆਦਾ ਟੈਂਸ ਮਾਹੌਲ ਆ। ਗੱਲ 500 ਦੀ ਹੈ ਕੁੜੀਏ। ਨਹੀਂ, ਨੋਟ ਥੱਲੇ ਸੱਟੀ ਜਾਂਦੀ ਹੈ ਇਹ, ਨੋਟ ਥੱਲੇ।
ਚਲੋ ਜੀ, ਹੁਣ ਆਈਏ ਫਿਰ, ਹੁਣ ਸਾਰੇ ਜਣੇ ਆਈਏ।
ਹੁਣ ਤੁਸੀਂ ਸਾਰੇ ਜਣੇ ਆ ਸਕਦੇ ਹੋ।
ਵਾਹ ਜੀ ਲੋ।
ਹੁਣ ਜਿਹੜਾ ਜਿਹੜਾ ਜਿੱਤੂਗਾ ਜਾ ਸਕਦੇ ਹੋ।
ਓਏ ਯਾਰ, ਜਿਹੜਾ ਜਿਹੜਾ ਜਿੱਤੂਗਾ ਜਾ ਸਕਦਾ।
ਤੁਸੀਂ ਵੀ ਜਾ ਸਕਦੇ ਹੋ, ਪਿਆਰ ਨਾਲ ਰੱਖੋ, ਜਾ ਸਕਦੇ ਹੋ, ਜਾ ਸਕਦੇ ਹੋ, ਜਾ ਸਕਦੇ ਹੋ। ਦੇਖੋ ਕਿੰਨੀ ਭੁੱਖ ਆ 500 ਰੁਪਏ ਦੀ ਇਹਨਾਂ ਨੂੰ। ਤੂੰ ਤਾਂ ਪੱਕਾ ਹੀ ਜਾ ਸਕਦੀ ਆ। ਨੇਹਾ ਨੇ, ਸਿਮਰਨ ਨੇ ਰੱਖਿਆ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ, ਤੀਜੇ ਨੰਬਰ ਤੇ।
ਤੀਜੇ ਤੇ।
ਪੱਕੀ ਗੱਲ ਆ, ਤੁਸੀਂ ਜਾ ਸਕਦੇ ਹੋ, ਜਾ ਸਕਦੇ ਹੋ। ਓਏ ਓਏ, ਹੌਲੀ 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 ਹੌਲੀ, ਸਾਡਾ ਸੈਟਅਪ।
ਭਾਜੀ ਆ ਮੈਂ ਰੱਖਿਆ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਬਾਬਾ ਜੀ ਨੇ ਲਾਇਆ ਦਿਮਾਗ, ਇਹਨਾਂ ਦਿਮਾਗ ਸਦਕਾ ਇਹ 500 ਹੋਰ ਜਿੱਤ ਗਏ ਨੇ।
ਕੀ ਬਾਤ ਹੈ ਜੀ, 500 ਰੁਪਏ ਹੋਰ ਜਿੱਤ ਗਏ।
ਸਿਮਰਨ ਕੋਲੋਂ 500 ਆਉਂਦੇ ਆਉਂਦੇ ਮੁੜ ਗਏ।
ਹਾਂ ਚਲੋ ਜੀ।
ਸਿਮਰਨ ਕੋਲੋਂ 500 ਆਉਂਦੇ ਆਉਂਦੇ ਮੁੜ ਗਏ। ਸੋ ਨੋਟ ਜਿੱਤਣ ਵਾਲੇ ਚਾਰ, ਇੱਕ ਕੁੜੀ ਨੂੰ ਮਿਲਿਆ ਨਹੀਂ। ਚਲੋ ਜੀ, ਜਾਓ ਜੀ ਸਿਮਰਨ, ਜਾਓ ਜੀ, ਜਾਓ ਜੀ।
ਜਾਓ ਜੀ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਜਾਓ ਜੀ।
ਯਾਰ, ਇੱਥੇ ਦਿਮਾਗ ਲਾ ਲਓ, ਦਿਮਾਗ ਲਾ ਲਓ।
ਬੜਾ ਹੀ ਇੰਟਰਸਟ ਪੈਦਾ ਹੋ ਰਿਹਾ, ਲਾਲਚ ਪਤਾ ਲੱਗ ਰਿਹਾ ਇਹਨਾਂ ਦੇ, ਖੂਨੀ ਲਾਲਚ। ਮੈਂ ਤੁਹਾਨੂੰ ਕਿਹਾ ਸੀ ਨਾ, ਜਿਹਦੀ ਹੱਕ ਹਲਾਲ ਦੀ ਕਮਾਈ ਹੁੰਦੀ ਉਹ ਲੈ ਜਾਂਦਾ, ਇਹ ਕੁੜੀ ਲੈ ਗਈ ਆ।
ਵਾਹ ਜੀ ਵਾਹ, ਕੀ ਬਾਤ ਹੈ!
ਇਹਦਾ ਐਡਾ ਕੁ ਮੂੰਹ ਹੋ ਗਿਆ ਸੀ, ਮੈਨੂੰ 500 ਨਹੀਂ ਮਿਲਿਆ, ਮੈਨੂੰ 500 ਨਹੀਂ ਮਿਲਿਆ।
ਵਾਹ ਵੀ ਵਾਹ।
ਲਓ ਜੀ, ਲਓ ਜੀ ਸਿਮਰਨ, ਨਾਲੇ 5-500 ਰੁਪਏ ਸਾਰੇ ਜਣੇ ਜਿੱਤ ਗਏ।
ਸਿਮਰਨ ਆ ਜਾ, ਨਾਲੇ ਗੇਮ ਖਤਮ ਕਰ, ਆਡੀਅੰਸ ਨੂੰ ਕਹਿ। ਆਜੋ ਵੀ, ਆਜੋ, ਆਜੋ।
ਅੱਜ ਦੀ ਗੇਮ ਦੇ ਵਿੱਚ ਸਭ ਤੋਂ ਵੱਧ ਜੇ ਕਿਸੇ ਬੰਦੇ ਨੇ ਪੈਸੇ ਕਮਾਇਆ, ਉਹ ਆ ਕੌਣ? ਮਿਸਟਰ ਬਾਵਾ।
ਵਾਹ ਜੀ।
ਬਾਵਾ ਜੀ 1000 ਰੁਪਏ ਕਮਾ ਗਏ ਨੇ ਅੱਜ।
1000 ਰੁਪਏ ਕਮਾ ਗਏ। ਪਾਰਟੀ।
ਫਿਲਮ ਇਹਨਾਂ ਵੱਲੋਂ।
ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਤੇ ਅਗਲੀ ਕਿਹੜੀ ਗੇਮ ਦੇਖਣਾ ਚਾਹੁੰਦੇ ਹੋ, ਉਹ ਵੀ ਸਾਨੂੰ ਦੱਸਿਓ ਕਮੈਂਟਾਂ 'ਚ।
ਤੇ ਇਸ ਵਾਰ ਵੀਡੀਓ ਨੂੰ ਨਾ ਲਾਈਕ, ਕਮੈਂਟ, ਸ਼ੇਅਰ ਤਾਂ ਤੁਸੀਂ ਚਲੋ ਕਰਦੇ ਹੀ ਹੋ, ਵਿਊ ਵੀ ਵਧਾਓ।
ਬਾਏ ਬਾਏ।
ਸਾਡੇ ਵਿਊ ਬਹੁਤ ਰੁਕੇ ਹੋਏ ਆ, ਤੁਹਾਡੇ ਬਹੁਤ ਪਿਆਰ ਚਾਹੀਦਾ ਸਾਨੂੰ, ਸਾਨੂੰ ਥੋੜਾ ਜਿਹਾ ਕੌਨਫੀਡੈਂਸ ਵਧੇ ਸਾਡਾ, ਤਾਂ ਜੋ ਅਸੀਂ ਹੋਰ
ਕਿ ਅਸੀਂ ਨਵੀਂ ਨਵੀਂ ਗੇਮਾਂ ਖੋਲ੍ਹਾਂਗੇ।
ਭਾਜੀ, ਐਸੇ ਖੁਸ਼ੀ 'ਚ ਮੈਂ ਤੁਹਾਨੂੰ 1000 ਰੁਪਿਆ ਵਾਰ ਕੇ ਜੇਬ 'ਚ ਪਾ ਲੈਂਦਾ
ਨਵੀਆਂ ਨਵੀਆਂ ਗੇਮਾਂ ਲੈ ਕੇ। ਮਾਰ ਕੇ ਜੇਬ ਚ ਪਾ ਲਾ,
<laughs>
ਹਾਂ।
ਪਾ ਲਿਆ ਬਾਬੇ ਨੇ। ਓਕੇ ਜੀ, ਸਤਿ ਸ੍ਰੀ ਅਕਾਲ।
ਓਕੇ ਜੀ, ਬਾਏ ਬਾਏ।